ਸੇਖਵਾਂ ਸਾਹਿਬ ਤੋਂ ਬੀਤੇ ਕੁਝ ਚਿਰ ਪਹਿਲਾਂ ਇੱਕ ਤੁਸੀਂ ਵੀਡੀਓ ਪੋਸਟ ਕਰਦੇ ਹੋ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੂੰ ਓਪਨ ਡਿਬੇਟ ਲਈ ਚੈਲੰਜ ਕਰਦੇ ਹੋ। ਸਮਾਂ ਤੁਹਾਡਾ, ਜਗ੍ਹਾ ਤੁਹਾਡੀ, ਕੀ ਉਸ ਦਾ ਕੋਈ ਨਿਸ਼ਚਿਤ ਹੁੰਦਾ ਸਮਾਂ ਜਾਂ ਕੋਈ ਜਵਾਬ ਆਉਂਦਾ ਉਸ ਚੀਜ਼ ਦਾ?
ਉਹਨਾਂ ਨੇ ਕੋਈ ਵੀ ਜਵਾਬ ਨਹੀਂ ਦਿੱਤਾ। ਮੈਂ ਤੇ ਕਈ ਵਾਰਾਂ ਉਹਨਾਂ ਨੂੰ ਕਿਹਾ ਕਿ ਤੁਸੀਂ ਵੀ ਵਿਕਾਸ ਕਾਰਜਾਂ ਨੂੰ ਲੈ ਕੇ ਗੱਲ ਕਰਦੇ ਹੋ, ਮੇਰੇ ਨਾਲ ਬਹਿ ਕੇ ਗੱਲ ਕਰੋ। ਮੈਂ ਆਪਣੇ ਜੋ ਅਸੀਂ ਸੇਖਵਾਂ ਪਰਿਵਾਰ ਨੇ ਅਜੇ ਤੱਕ ਕਾਦੀਆਂ ਹਲਕੇ 'ਚ ਜਾਂ ਪਹਿਲੋਂ ਕਾਹਨੂੰਵਾਨ ਹਲਕਾ ਸੀਗਾ, ਅਸੀਂ ਮੈਂ ਆਪਣਾ ਰਿਪੋਰਟ ਕਾਰਡ ਲਿਆ ਉਹਨਾਂ, ਤੁਸੀਂ ਆਪਣਾ ਰਿਪੋਰਟ ਕਾਰਡ ਲੈ ਆਓ, ਤੇ ਜੇ ਤੁਹਾਡੇ ਕੰਮ ਚੌਥੇ ਹਿੱਸੇ 'ਚ ਵੀ ਹੋਣ ਤਾਂ ਮੈਂ ਰਾਜਨੀਤੀ ਛੱਡਦਾ। ਉਹ ਮੈਗਜ਼ੀਨ ਪਿਆ ਵਾ, ਫਰੰਟ ਲਾਈਨ ਮੈਗਜ਼ੀਨ ਆ, ਮੇਰੇ ਕੋਲ ਉਹਦੀ ਓਰੀਜਨਲ ਕਾਪੀ ਪਈ ਆ। ਪਹਿਲੋਂ ਮੇਰੇ ਪਿਤਾ ਜੀ ਕੋਲ ਹੀ, ਉਹ ਮੇਰੇ ਕੋਲ ਆ ਹੁਣ। ਉਹਦੇ 'ਚ ਸਾਰੀ ਉਹਦੀ ਸਟੋਰੀ ਲੱਗੀ ਆ ਕਿ ਕਿੱਦਾਂ ਬਾਜਵਾ ਪਰਿਵਾਰ ਸਮਗਲਿੰਗ ਕਰਦਾ ਰਿਹਾ, ਕਿਸ ਤਰ੍ਹਾਂ ਇਹਨਾਂ ਦੇ ਜਿਹੜੇ ਡਰੱਗ ਡੀਲਰ ਉਹਨਾਂ ਨਾਲ ਸੰਬੰਧ ਰਹੇ। ਕਾਂਗਰਸ ਦੇ ਪਿਛਲੇ ਰਾਜ 'ਚ ਜਦੋਂ ਫਤਿਹ ਜੰਗ ਸਿੰਘ ਬਾਜਵਾ ਇੱਥੋਂ ਐਮਐਲਏ ਸੀ, ਇੱਕ ਵੀ ਸੜਕ ਦੀ ਰਿਪੇਅਰ ਨਹੀਂ ਹੋਈ, ਇੱਕ ਵੀ ਸੜਕ ਦੀ। ਗੱਲਾਂ ਇਹ ਕਰਦੇ ਆ ਬੱਤੀ ਬੰਬ ਆ ਗਏ ਜੀ, ਬੱਤੀ ਐਮਐਲਏ ਮੇਰੇ ਟੱਚ 'ਚ ਆ ਗਏ, ਮਤਲਬ ਸੀਐਮ ਬਣਨ ਦੀ ਕਾਹਲੀ 'ਚ ਨੇ। ਇੱਕ ਸੀਐਮ ਸਾਹਿਬ ਦਾ ਉਚੇਚੇ ਤੌਰ ਤੇ ਮਾਨ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਬੜੀ ਵੱਡਾ ਜਿਹੜਾ ਵਾ ਪਹਿਲ ਕਦਮੀ ਜਿਹੜਾ ਬੀ ਆ ਤਕਰੀਬਨ ਦੋ ਲੱਖ ਏਕੜ ਦੇ ਲਈ ਜਿਹੜਾ ਫ੍ਰੀ ਕਿਸਾਨਾਂ ਨੂੰ ਦੇਣ ਦਾ ਜਿਹੜਾ ਪਨਸੀਡ ਜਿਹੜੀ ਸਰਕਾਰ ਦੀ ਏਜੰਸੀ ਆ ਉਹਦੇ ਰਾਹੀਂ ਜਿਹੜਾ ਡਿਕਲੇਅਰ ਕੀਤਾ ਕਿ ਫ੍ਰੀ ਆਫ ਕਾਸਟ ਜਿੰਨਾ ਕਿਸਾਨਾਂ ਦਾ ਖਰਾਬਾ ਹੋਇਆ ਜ਼ਮੀਨ ਦਾ, ਉਹਨਾਂ ਨੂੰ ਬੀਜ ਜਿਹੜਾ ਵਾ ਫ੍ਰੀ ਦਿੱਤਾ ਜਾਵੇ। ਸਾਰੀਆਂ ਜਿਹੜੀਆਂ ਤਿਆਰੀਆਂ ਨੇ, ਚਾਹੇ ਉਹ ਸਫਾਈ ਦੇ ਪ੍ਰਬੰਧ ਹੋਣ, ਪਾਣੀ ਦੇ ਪ੍ਰਬੰਧ ਹੋਣ, ਲਾਈਟਾਂ ਦਾ ਪ੍ਰਬੰਧ ਹੋਵੇ, ਸਾਰੇ ਪ੍ਰਬੰਧ ਜਿਹੜੇ ਆ ਉਹ ਸਾਡੀਆਂ ਮੰਡੀਆਂ ਦੇ ਵਿੱਚ ਮੁਕੰਮਲ ਕਰ ਦਿੱਤੇ ਗਏ ਆ ਔਰ ਕਿਸਾਨਾਂ ਨੂੰ ਜਿਹੜਾ ਵਾ ਕੋਈ ਵੀ ਦਿੱਕਤ ਜਿਹੜੀ ਆ ਉਹ ਨਹੀਂ ਆਉਣ ਦਿੱਤੀ ਜਾਊਗੀ।
KRT News Network ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਹਾਂ ਜਤਿੰਦਰ ਸੋਢੀ। ਜੇ ਵਿਧਾਨ ਸਭਾ ਹਲਕਾ ਕਾਦੀਆਂ ਦੀ ਗੱਲ ਕਰ ਲਈਏ ਤਾਂ ਵਿਕਾਸ ਕਾਰਜਾਂ ਦੇ ਕੰਮ ਪੂਰੀ ਤੇਜ਼ੀ ਦੇ ਨਾਲ ਚੱਲ ਰਹੇ ਆ। ਸੜਕਾਂ ਦੀ ਰਿਪੇਅਰ ਦੀ ਗੱਲ ਹੋ ਜੇ ਜਾਂ ਹੁਣ ਨਵੀਂ ਉਸਾਰੀਆਂ ਦੀ ਗੱਲ ਹੋ ਜੇ, ਜੇ ਅੱਜ ਦੀ ਗੱਲ ਕਰ ਲਈਏ ਤਾਂ ਮਾਰਕੀਟ ਕਮੇਟੀ ਕਾਹਨੂੰਵਾਨ ਦੇ ਵਿੱਚ ਆ, ਤਾਂ ਇੱਥੇ ਅੱਜ ਸ਼ੈੱਡ ਦਾ ਜਿਹੜਾ ਨੀਂਹ ਪੱਥਰ ਰੱਖਿਆ ਗਿਆ, ਕਿਉਂਕਿ ਲਗਾਤਾਰ ਝੋਨੇ ਦੀ ਆਮਦ ਜਿਹੜੀ ਸ਼ੁਰੂ ਹੋ ਗਈ ਆ ਤਾਂ ਕਿਸਾਨਾਂ ਨੂੰ ਕਈ ਤਰ੍ਹਾਂ ਦੀਆਂ ਦਿੱਕਤਾਂ ਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ ਸ਼ੈੱਡ ਨੂੰ ਲੈ ਕੇ। ਨੀਂਹ ਪੱਥਰ ਰੱਖਣ ਦੇ ਲਈ ਵਿਧਾਨ ਸਭਾ ਹਲਕਾ ਕਾਦੀਆਂ ਦੇ ਇੰਚਾਰਜ ਤੇ ਆਮ ਆਦਮੀ ਪਾਰਟੀ ਦੇ ਸੂਬਾ ਜਨਰਲ ਸਕੱਤਰ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਪਹੁੰਚੇ ਨੇ। ਗੱਲਬਾਤ ਆ ਜਿਹੜੀ ਕਰ ਲੈਂਦੇ ਹਾਂ। ਸੇਖਵਾਂ ਸਾਹਿਬ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ KRT News ਦਾ।
ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।
ਦੇਖਿਆ ਗਿਆ ਵਿਕਾਸ ਕਾਰਜਾਂ ਦੇ ਕੰਮ ਬਹੁਤ ਤੇਜ਼ੀ ਨਾਲ ਕਰ ਰਹੇ ਹੋ, ਹੁਣ ਵੀ ਨੀਂਹ ਪੱਥਰ ਰੱਖ ਦਿੱਤਾ ਗਿਆ, ਕਿਸਾਨਾਂ ਦੀ ਮੁਸ਼ਕਲਾਂ ਨੂੰ ਦੇਖਦੇ ਹੋਏ ਕੀ ਕਹਿਣਾ ਚਾਹੋਗੇ?
ਅ ਇਹ ਬੜੇ ਲੰਬੇ ਸਮੇਂ ਤੋਂ ਮੰਗ ਸੀ, ਕਿਉਂਕਿ ਮੈਂ ਵੀ ਇੱਥੇ ਮਾਰਕੀਟ ਕਮੇਟੀ ਕਾਹਨੂੰਵਾਨ 'ਚ ਮੇਰਾ ਵੀ ਸਿਆਸੀ ਜਿਹੜੀ ਪਾਰੀ ਸੀ ਉਹਦੀ ਸ਼ੁਰੂਆਤ ਇੱਥੋਂ ਹੋਈ ਸੀਗੀ। ਸੋ ਇੱਥੋਂ ਦੀਆਂ ਜਿਹੜੀਆਂ ਮੁੱਖ ਮੁਸ਼ਕਲਾਂ ਨੇ ਉਹਨਾਂ ਤੋਂ ਮੈਂ ਧਰਾਤਲ 'ਤੇ ਜਾਣੂ ਹਾਂ। ਸੋ ਬੜੇ ਲੰਬੇ ਸਮੇਂ ਤੋਂ ਡਿਮਾਂਡ ਸੀਗੀ ਕਿ ਇੱਥੇ ਸ਼ੈੱਡ, ਕਿਉਂਕਿ ਦੋ ਹੀ ਸ਼ੈੱਡ ਨੇ ਅਤੇ ਅਰਾਈਵਲ ਜਿਹੜਾ ਵਿਦ ਟਾਈਮ ਵਧੀ ਜਾ ਰਿਹਾ, ਸੋ ਇਸ ਕਰਕੇ ਬੜੇ ਲੰਬੇ ਸਮੇਂ ਤੋਂ ਡਿਮਾਂਡ ਸੀ ਕਿ ਇੱਕ ਸ਼ੈੱਡ ਹੋਰ ਬਣਾਇਆ ਜਾਵੇ ਔਰ ਉਹ ਪੰਜਾਬ ਸਰਕਾਰ ਨੇ ਮਨਜ਼ੂਰ ਕਰ ਲਈ ਆ ਔਰ ਇੱਕ ਸ਼ੈੱਡ ਜਿਹੜਾ ਤਕਰੀਬਨ ਇੱਕ ਕਰੋੜ ਰੁਪਏ ਦੀ ਲਾਗਤ ਨਾਲ ਜਿਹੜਾ ਵਾ ਇੱਥੇ ਬਣ ਜਾ ਰਿਹਾ। ਔਰ ਮੈਂ ਇਹਦੇ ਲਈ ਮਾਨ ਸਾਹਿਬ ਦਾ, ਸਾਡੇ ਸੀ ਐਮ ਸਾਹਿਬ ਦਾ ਔਰ ਸਾਡੇ ਮੰਡੀ ਬੋਰਡ ਦੇ ਚੇਅਰਮੈਨ ਬਰਸਟ ਸਾਹਿਬ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਇਕੱਲੀ ਕਾਹਨੂੰਵਾਨ ਨਹੀਂ, ਤਿੰਨੇ ਮਾਰਕੀਟ ਕਮੇਟੀਆਂ ਨੂੰ ਇੱਕ ਇੱਕ ਸ਼ੈੱਡ ਜਿਹੜਾ ਵਾ ਦਿੱਤਾ ਵਾ। ਕਾਦੀਆਂ 'ਚ ਕੱਲ੍ਹ ਅਸੀਂ ਕਾਦੀਆਂ 'ਚ ਉਦਘਾਟਨ ਕਰਨਾ, ਫਿਰ ਧਾਰੀਵਾਲ ਦਾ ਵੀ ਪ੍ਰੋਗਰਾਮ ਰੱਖ ਰਹੇ ਹਾਂ। ਸੋ ਬਹੁਤ ਵਧੀਆ ਸਰਕਾਰ ਨੇ ਜਿਹੜਾ ਵਾ ਉਪਰਾਲਾ ਕੀਤਾ ਔਰ ਮੈਨੂੰ ਲੱਗਦਾ ਕਿ ਪਿਛਲੇ ਪੱਚੀ ਸਾਲ ਤੋਂ ਕੋਈ ਸ਼ੈੱਡ ਨਹੀਂ ਇੱਥੇ ਬਣਿਆ, ਪੱਚੀ ਤੀਹ ਸਾਲ ਪੁਰਾਣੇ ਸ਼ੈੱਡ ਨੇ ਅਤੇ ਇਹ ਬੜੀ ਵੱਡੀ ਮੰਗ ਸੀਗੀ ਖਾਸ ਕਰਕੇ ਸਾਡੇ ਕਿਸਾਨ ਭਰਾਵਾਂ ਦੀ, ਸਾਡੇ ਆੜ੍ਹਤੀਆਂ ਦੀ, ਔਰ ਇਹ ਮੰਗ ਪੂਰੀ ਹੋਈ।
ਕਦੋਂ ਤੱਕ ਜਿਹੜਾ ਤਿਆਰ ਹੋ ਜਾਏਗਾ, ਕਦ ਤੱਕ ਇਹਦਾ ਲਾਭ ਜਿਹੜਾ ਕਿਸਾਨ ਲੈ ਸਕਦਾ?
ਇਹ ਤਾਂ ਮੈਨੂੰ ਲੱਗਦਾ ਤਕਰੀਬਨ ਦੋ ਤਿੰਨ ਮਹੀਨੇ 'ਚ ਤਿਆਰ ਹੋ ਜਾਣਾ, ਉਹਦੇ ਤੋਂ ਵੀ ਪਹਿਲੋਂ ਹੋ ਸਕਦਾ ਸੀ ਕਿਉਂਕਿ ਹੁਣ ਸੀਜ਼ਨ ਸ਼ੁਰੂ ਹੋ ਗਿਆ, ਸੋ ਇਸ ਕਰਕੇ ਅਰਾਈਵਲ ਸ਼ੁਰੂ ਹੋ ਜਾਣਾ ਵਾ। ਸੋ ਜਿਹੜਾ ਵੈਸੇ ਵੀ ਆ ਆਪਣੇ ਸਾਰੇ ਕਹਿ ਰਹੇ ਆ ਕਿ ਸਾਨੂੰ ਸਫਾਈ ਚਾਹੀਦੀ ਆ ਕਿਉਂਕਿ ਅਰਾਈਵਲ ਸ਼ੁਰੂ ਹੋ ਗਈ ਆ, ਸੋ ਉਹਦੇ ਕਰਕੇ ਥੋੜ੍ਹਾ ਟਾਈਮ ਵੱਧ ਲੱਗ ਜਾਣਾ, ਨਹੀਂ ਤਾਂ ਇੱਕ ਮਹੀਨੇ 'ਚ ਹੀ ਸਾਰਾ ਕੰਪਲੀਟ ਹੋ ਜਾਣਾ ਸੀਗਾ। ਸੋ ਹੁਣ ਇਹਨਾਂ ਨੇ ਜਿਹੜੇ ਆ ਪਿੱਲਰ ਸਾਈਡ 'ਤੇ ਗੱਡ ਕੇ ਅਤੇ ਜਗ੍ਹਾ ਜਿਹੜੀ ਆ ਉਹ ਸਾਰੀ ਆੜ੍ਹਤੀਆਂ ਨੂੰ ਜਿਹੜੀ ਆ ਦੇ ਦੇਣੀ ਹੈ ਤਾਂ ਕਿ ਮੰਡੀ ਦਾ ਸੀਜ਼ਨ ਜਿਹੜਾ ਵਾ ਇਸ ਕੰਮ ਕਰਕੇ ਪ੍ਰਭਾਵਿਤ ਨਾ ਹੋਵੇ ਅਤੇ ਫਿਰ ਜਦੋਂ ਸੀਜ਼ਨ ਖਤਮ ਹੋ ਗਿਆ ਨਾਲ ਦੀ ਨਾਲ ਕੰਮ ਕੰਪਲੀਟ ਕਰ ਦੇਣਾ।
ਸੀਜ਼ਨ ਸ਼ੁਰੂ ਹੋ ਚੁੱਕਿਆ, ਕਿਸ ਤਰ੍ਹਾਂ ਦੀਆਂ ਤਿਆਰੀਆਂ ਸਰਕਾਰ ਦੇ ਵੱਲੋਂ ਮੁਕੰਮਲ ਜਿਹੜੀਆਂ ਕਰ ਲਈਆਂ ਗਈਆਂ?
ਸੀਜ਼ਨ ਸ਼ੁਰੂ ਹੋ ਚੁੱਕਿਆ ਵਾ। ਮੈਂ ਪਹਿਲੋਂ ਵੀ ਡੀ ਐਮ ਓ ਸਾਹਿਬ ਨਾਲ ਸਾਰਿਆਂ ਨਾਲ ਮੇਰੀ ਫੋਨ 'ਤੇ ਰਾਬਤਾ ਹੋਇਆ ਸੀ। ਸਾਰੀਆਂ ਜਿਹੜੀਆਂ ਤਿਆਰੀਆਂ ਨੇ, ਚਾਹੇ ਉਹ ਸਫਾਈ ਦੇ ਪ੍ਰਬੰਧ ਹੋਣ, ਪਾਣੀ ਦੇ ਪ੍ਰਬੰਧ ਹੋਣ, ਲਾਈਟਾਂ ਦਾ ਪ੍ਰਬੰਧ ਹੋਵੇ, ਸਾਰੇ ਪ੍ਰਬੰਧ ਜਿਹੜੇ ਆ ਉਹ ਸਾਡੀਆਂ ਮੰਡੀਆਂ ਦੇ ਵਿੱਚ ਮੁਕੰਮਲ ਕਰ ਲਿੱਤੇ ਗਏ ਆ ਔਰ ਕਿਸਾਨਾਂ ਨੂੰ ਜਿਹੜਾ ਵਾ ਕੋਈ ਵੀ ਦਿੱਕਤ ਜਿਹੜੀ ਆ ਉਹ ਨਹੀਂ ਆਉਣ ਦਿੱਤੀ ਜਾਊਗੀ। ਇਹਦੇ ਨਾਲ ਨਾਲ ਮੈਂ ਇੱਕ ਸੀ ਐਮ ਸਾਹਿਬ ਦਾ ਉਚੇਚੇ ਤੌਰ 'ਤੇ ਮਾਨ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਬੜੀ ਵੱਡਾ ਜਿਹੜਾ ਵਾ ਪਹਿਲ ਕਦਮੀ ਜਿਹੜਾ ਬੀ ਆ ਤਕਰੀਬਨ ਦੋ ਲੱਖ ਏਕੜ ਦੇ ਲਈ ਜਿਹੜਾ ਫ੍ਰੀ ਕਿਸਾਨਾਂ ਨੂੰ ਦੇਣ ਦਾ ਜਿਹੜਾ ਪੰਸੀਡ ਜਿਹੜੀ ਸਰਕਾਰ ਦੀ ਏਜੰਸੀ ਆ ਉਹਦੇ ਰਾਹੀਂ ਜਿਹੜਾ ਡਿਕਲੇਅਰ ਕੀਤਾ ਕਿ ਫ੍ਰੀ ਆਫ ਕੋਸਟ ਜਿੰਨਾ ਕਿਸਾਨਾਂ ਦਾ ਖਰਾਬਾ ਹੋਇਆ ਜ਼ਮੀਨ ਦਾ, ਉਹਨਾਂ ਨੂੰ ਬੀਜ ਜਿਹੜਾ ਵਾ ਫ੍ਰੀ ਦਿੱਤਾ ਜਾਏਗਾ।
ਹੁਣ ਵੀ ਸੁੱਕੇ ਝੋਨੇ ਦੀ ਗੱਲ ਕੀਤੀ ਜਾ ਰਹੀ, ਮੰਡੀਆਂ ਦੇ ਵਿੱਚ ਲਿਆਂਦਾ ਜਾਏ, ਜੇ ਗੱਲ ਕਰ ਲਈਏ ਹਲਕਾ ਕਾਦੀਆਂ ਦੇ ਵਿੱਚ ਹੀ ਬਹੁਤ ਸਾਰਾ ਜਿਹੜਾ ਪਾਣੀ ਦੇ ਵਿੱਚ ਫਸਲਾਂ ਡੁੱਬੀਆਂ ਸਨ ਜਾਂ ਹੋਰ ਜਿਹੜੇ ਰਾਵੀ ਦੇ ਕੰਢੇ ਤੇ ਵੀ ਹੜ੍ਹ ਪ੍ਰਭਾਵਿਤ ਹੋਇਆ ਏਰੀਆ, ਬਹੁਤ ਸਾਰੀ ਫਸਲ ਖਰਾਬ ਹੋ ਚੁੱਕੀ ਆ, ਤਾਂ ਉਸ ਦੇ ਉੱਤੇ ਵੀ ਮੁਆਵਜ਼ੇ ਦੀ ਜਿਹੜਾ ਜਲਦ ਕਿਸਾਨਾਂ ਨੂੰ ਦਿੱਤਾ ਜਾਵੇ, ਕਦ ਤੱਕ ਜਿਹੜੀ ਰਾਹਤ ਜੇ ਇਸ ਚੀਜ਼ ਤੋਂ?
ਹਾਂ, ਇਹ ਇਹਦਾ ਗਰਦੌਰੀਆਂ ਜਿਹੜੀਆਂ ਨੇ ਹੋ ਰਹੀਆਂ ਨੇ, ਸਾਡੇ ਜਿਹੜੇ ਪਟਵਾਰੀ ਨੇ, ਗਰਦੌਰ ਨੇ, ਉਹ ਵੀ ਕਰ ਰਹੇ ਆ। ਫਿਰ ਨਾਲ ਜਿਹੜੇ ਪੰਚਾਇਤਾਂ ਦੇ ਨਰੇਗਾ ਸੈਕਟਰੀ, ਪੰਚਾਇਤ ਸੈਕਟਰੀ, ਉਹਨਾਂ ਵੀ ਪਿੰਡਾਂ 'ਚ ਸਰਵੇ ਕੀਤੇ ਆ। ਉਹ ਸਰਵੇ ਰਿਪੋਰਟ ਜਿਹੜੀ ਆ ਡੀਸੀ ਸਾਹਿਬ ਕੋਲ ਆ ਗਈ ਆ। ਉਹ ਹੁਣ ਜਿਹੜੀ ਆ ਗਾਂਹ ਜਿਹੜੀ ਆ ਚੰਡੀਗੜ੍ਹ ਭੇਜ ਕੇ ਤੇ ਜਲਦੀ ਤੋਂ ਜਲਦੀ ਜਿਹੜੇ ਆ ਫਲੱਡ ਰਿਲੀਫ 'ਚ ਕਾਫੀ, ਕਿਉਂਕਿ ਫੰਡਸ ਇਹ 'ਚ ਜਲਦੀ ਅਵੇਲੇਬਲ ਹੋ ਜਾਂਦੇ ਆ। ਸੋ ਜਦੋਂ ਵੀ ਇਹ ਸਾਰਾ ਸਰਵੇ ਕੰਪਲੀਟ ਹੁੰਦਾ, ਨਾਲ ਦੀ ਨਾਲ ਡੀਸੀ ਸਾਹਿਬ ਨਾਲ ਮੇਰੀ ਪਰਸੋਂ ਵੀ ਗੱਲ ਹੋਈ ਸੀਗੀ ਤੇ ਆਪ ਤਹਿਸੀਲਦਾਰ ਸਾਹਿਬ ਨਾਲ ਵੀ ਹੋਈ ਸੀ ਕਿ ਇਹਨੂੰ ਜਲਦ ਤੋਂ ਜਲਦ ਆਪਾਂ ਇਸੇ ਹਫਤੇ 'ਚ ਹੀ ਸਾਰਾ ਸਰਵੇ ਭੇਜ ਦਈਏ, ਤਾਂ ਕਿ ਅਗਰ ਦਸਾਂ ਪੰਦਰਾਂ ਦਿਨਾਂ 'ਚ ਜਿਹੜਾ ਮੁਆਵਜ਼ਾ ਵਾ ਉਹ ਸਾਡੇ ਕਿਸਾਨਾਂ ਨੂੰ, ਚਾਹੇ ਜਿਨ੍ਹਾਂ ਦੇ ਫਸਲਾਂ ਪ੍ਰਭਾਵਿਤ ਹੋਈਆਂ ਜਾਂ ਜਿਨ੍ਹਾਂ ਦੇ ਕੋਠੇ ਡਿੱਗ ਗਏ ਆ ਬਾਰਿਸ਼ਾਂ ਕਰਕੇ, ਉਹਨਾਂ ਨੂੰ ਵੀ ਮੁਆਵਜ਼ਾ ਜਿਹੜਾ ਵਾ ਆਉਣ ਵਾਲੇ ਹਫਤੇ ਦੋ ਹਫਤੇ 'ਚ ਜਿਹੜਾ ਵਾ ਉਹ ਦਿੱਤਾ ਜਾਊ।
ਸੇਖਵਾਂ ਸਾਹਿਬ, ਬੀਤੇ ਕੁਝ ਚਿਰ ਪਹਿਲਾਂ ਇੱਕ ਤੁਸੀਂ ਵੀਡੀਓ ਪੋਸਟ ਕਰਦੇ ਹੋ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੂੰ ਓਪਨ ਡਿਬੇਟ ਲਈ ਚੈਲੰਜ ਕਰਦੇ ਹੋ। ਸਮਾਂ ਤੁਹਾਡਾ, ਜਗ੍ਹਾ ਤੁਹਾਡੀ, ਕੀ ਉਸ ਦਾ ਕੋਈ ਨਿਸ਼ਚਿਤ ਹੁੰਦਾ ਸਮਾਂ ਜਾਂ ਕੋਈ ਜਵਾਬ ਆਉਂਦਾ ਉਸ ਚੀਜ਼ ਦਾ?
ਉਹਨਾਂ ਨੇ ਕੋਈ ਵੀ ਜਵਾਬ ਨਹੀਂ ਦਿੱਤਾ। ਮੈਂ ਤੇ ਕਈ ਵਾਰਾਂ ਉਹਨਾਂ ਨੂੰ ਕਿਹਾ ਕਿ ਤੁਸੀਂ ਵੀ ਵਿਕਾਸ ਕਾਰਜਾਂ ਨੂੰ ਲੈ ਕੇ ਗੱਲ ਕਰਦੇ ਹੋ, ਮੇਰੇ ਨਾਲ ਬਹਿ ਕੇ ਗੱਲ ਕਰੋ। ਮੈਂ ਆਪਣੇ ਜੋ ਅਸੀਂ ਸੇਖਵਾਂ ਪਰਿਵਾਰ ਨੇ ਅਜੇ ਤੱਕ ਕਾਦੀਆਂ ਹਲਕੇ 'ਚ ਜਾਂ ਪਹਿਲੋਂ ਕਾਹਨੂੰਵਾਨ ਹਲਕਾ ਸੀਗਾ, ਅਸੀਂ ਮੈਂ ਆਪਣਾ ਰਿਪੋਰਟ ਕਾਰਡ ਲੈ ਆਉਣਾ, ਤੁਸੀਂ ਆਪਣਾ ਰਿਪੋਰਟ ਕਾਰਡ ਲੈ ਆਓ, ਤੇ ਜੇ ਤੁਹਾਡੇ ਕੰਮ ਚੌਥੇ ਹਿੱਸੇ 'ਚ ਵੀ ਹੋਣ ਤਾਂ ਮੈਂ ਰਾਜਨੀਤੀ ਛੱਡਦਾ। ਤੇ ਬਾਜਵਾ ਸਾਹਿਬ ਨੇ ਅੱਗੋਂ ਕੋਈ ਜਵਾਬ ਨਹੀਂ ਦਿੱਤਾ। ਸੋ ਇਹਦੇ ਤੋਂ ਸਿੱਧ ਹੁੰਦਾ ਕਿ ਬਾਜਵਾ ਪਰਿਵਾਰ ਨੇ ਕਾਦੀਆਂ ਹਲਕੇ 'ਚ ਕੋਈ ਕੰਮ ਨਹੀਂ ਕੀਤਾ। ਆ ਤੁਸੀਂ ਪਿਛਲੇ ਪੰਦਰਾਂ ਸਾਲ ਦਾ ਦੇਖ ਲਓ, ਜਦੋਂ ਦਾ ਕਾਦੀਆਂ ਹਲਕਾ ਹੋਂਦ 'ਚ ਆਇਆ, ਵੀਹ ਸੌ ਬਾਰਾਂ 'ਚ ਇਹ ਪਹਿਲੀ ਇਲੈਕਸ਼ਨ ਹੋਈ ਸੀ। ਪਹਿਲੋਂ ਉਹਨਾਂ ਦੇ ਧਰਮਪਤਨੀ ਇੱਥੋਂ ਐਮ ਐਲ ਏ ਬਣੇ, ਉਹਨਾਂ ਕੋਈ ਕੰਮ ਨਹੀਂ ਕਰਾਇਆ। ਉਸ ਵੇਲੇ ਵੀ ਮੇਰੇ ਪਿਤਾ ਜੀ ਇੱਥੋਂ ਹਲਕਾ ਚਾਰ ਸੀਗੇ, ਸਾਰੇ ਕੰਮ ਉਦੋਂ ਸੇਖਵਾਂ ਸਾਹਿਬ ਨੇ ਕਰਾਏ, ਤਿੰਨ ਸੌ ਕਰੋੜ ਰੁਪਇਆ ਹਲਕੇ 'ਚ ਲੈ ਕੇ ਆਂਦਾ। ਫਿਰ ਉਸ ਤੋਂ ਬਾਅਦ ਉਹਨਾਂ ਦੇ ਭਰਾ ਐਮ ਐਲ ਏ ਇੱਥੋਂ ਬਣ ਗਏ ਫਤਿਹ ਜੰਗ ਸਿੰਘ ਬਾਜਵਾ, ਸਰਕਾਰ ਵੀ ਕਾਂਗਰਸ ਦੀ ਸੀ, ਇੱਕ ਵੀ ਕੰਮ ਨਹੀਂ ਹੋਇਆ। ਆ ਹੁਣ ਮੈਂ ਜਿਹੜੀਆਂ ਸੜਕਾਂ ਦੇ ਰਿਪੇਅਰ ਦੇ ਨੀਂਹ ਪੱਥਰ ਰੱਖ ਰਿਹਾ, ਸੌ ਕਰੋੜ ਤੋਂ ਵੱਧ ਦੇ ਕੰਮ ਇਕੱਲੇ ਵਿਧਾਨ ਸਭਾ ਹਲਕਾ ਕਾਦੀਆਂ 'ਚ ਆਏ ਆ, ਸੌ ਕਰੋੜ ਤੋਂ ਵੱਧ। ਤੇ ਅਜੇ ਕੱਲ੍ਹ ਇੱਕ ਹੋਰ ਨਵੀਂ ਲਿਸਟ ਆ ਗਈ ਆ, ਪੱਚੀ ਤੀਹ ਕਰੋੜ ਦੇ ਹੋਰ ਕੰਮ ਆ ਗਏ ਆ ਜਿਹੜੀਆਂ ਸੜਕਾਂ ਰਹਿ ਗਈਆਂ ਸੀ। ਔਰ ਸਾਰੀਆਂ ਸੜਕਾਂ ਪਿਛਲੇ ਦਸ ਪੰਦਰਾਂ ਸਾਲ ਤੋਂ ਨਹੀਂ ਬਣੀਆਂ। ਕਾਂਗਰਸ ਦੇ ਪਿਛਲੇ ਰਾਜ 'ਚ ਜਦੋਂ ਫਤਿਹ ਜੰਗ ਸਿੰਘ ਬਾਜਵਾ ਇੱਥੋਂ ਐਮ ਐਲ ਏ ਸੀ, ਇੱਕ ਵੀ ਸੜਕ ਦੀ ਰਿਪੇਅਰ ਨਹੀਂ ਹੋਈ, ਇੱਕ ਵੀ ਸੜਕ ਦੀ। ਸੋ ਕਹਿਣ ਦਾ ਭਾਵ ਆ ਕਿ ਬਾਜਵਾ ਪਰਿਵਾਰ ਕੋ ਕੀਤਾ ਤੇ ਕੁਝ ਗਿਆ ਨਹੀਂ। ਤੇ ਹੁਣ ਬਾਜਵਾ ਸਾਹਿਬ ਆਪ ਇੱਥੋਂ ਐਮ ਐਲ ਏ ਨੇ, ਲੀਡਰ ਆਫ ਆਪੋਜੀਸ਼ਨ ਨੇ। ਆ ਵਿਧਾਨ ਸਭਾ ਦਾ ਹੁਣ ਵੀ ਸੈਸ਼ਨ ਚੱਲ ਰਿਹਾ, ਕਦੀ ਕਾਦੀਆਂ ਹਲਕੇ ਦੀ ਇਹਨਾਂ ਕੋਈ ਮੰਗ ਨਹੀਂ ਰੱਖੀ। ਗੱਲਾਂ ਇਹ ਕਰਦੇ ਆ ਬੱਤੀ ਬੰਬ ਆ ਗਏ ਜੀ, ਬੱਤੀ ਐਮ ਐਲ ਏ ਮੇਰੇ ਟੱਚ 'ਚ ਆ ਗਏ, ਮਤਲਬ ਸੀ ਐਮ ਬਣਨ ਦੀ ਕਾਹਲੀ 'ਚ ਨੇ, ਹਲਕੇ ਬਾਰੇ ਉਹਨਾਂ ਨੂੰ ਕੋਈ ਧਿਆਨ ਨਹੀਂ। ਹੁਣ ਵੇਖੋ ਇੱਥੇ ਸਾਡੇ ਤੇਈ 'ਚ ਵੀ ਹੜ੍ਹ ਆਏ, ਕੇਵਲ ਇੱਕ ਦਿਨ ਬਾਜਵਾ ਸਾਹਿਬ ਨੇ ਮੂੰਹ ਵਿਖਾਇਆ, ਜਿੱਦਾਂ ਬੰਦਾ ਪਿਕਨਿਕ ਕਰਦਾ ਨਾ ਆ ਕੇ ਬਸ ਤੇ ਗਾਂਹ ਗਏ, ਕੋਈ ਲੋਕਾਂ ਦੀ ਬਾਂਹ ਨਹੀਂ ਫੜੀ। ਤੇ ਜੇ ਹੁਣ ਸਾਡਾ ਚਲੋ ਹੜ੍ਹ ਤੇ ਨਹੀਂ ਆਏ, ਗੁਰੂ ਮਹਾਰਾਜ ਦੀ ਕਿਰਪਾ ਰਹੀ ਇਸ ਵਾਰਾਂ, ਅਸੀਂ ਵੀ ਧੁੱਸੀ ਦਾ ਸਾਰਾ ਸਤਾਈ ਕਿਲੋਮੀਟਰ ਜਿਹੜੀ ਆ ਧੁੱਸੀ ਆ ਉਹਦੀ ਰੋਡ ਦੀ ਰਿਪੇਅਰ ਕੀਤੀ, ਸਟਰੈਂਥਨਿੰਗ ਕੀਤੀ ਔਰ ਬਚਾਅ ਹੋਇਆ। ਅਸੀਂ ਤੇਈ ਤੋਂ ਸਿੱਖ ਸਿੱਖਿਆ ਕੁਝ ਤੇ ਪੱਚੀ 'ਚ ਆਪਣਾ ਬਚਾਅ ਕੀਤਾ।
ਤੇ ਜਿਹੜਾ ਹੁਣ ਜ਼ਮੀਨਾਂ ਦਾ ਵੀ ਖਰਾਬਾ ਹੋਇਆ, ਹੁਣ ਵੀ ਬਾਜਵਾ ਸਾਹਿਬ ਇੱਕ ਦਿਨ ਆਏ ਅੱਧਾ ਘੰਟਾ, ਉਹ ਵੀ ਕਿਸਾਨਾਂ ਨੇ ਉਹਨਾਂ ਨੂੰ ਘੇਰ ਲਿਆ, ਬਾਅਦ 'ਚ ਉਹਨਾਂ ਆਉਣਾ ਵੀ ਜਿਹੜਾ ਮੁਨਾਸਬ ਨਹੀਂ ਸਮਝਿਆ। ਉਲਟਾ ਸਗੋਂ ਉੱਥੇ ਬੰਬੂ ਗਾੜ ਜਿਹਾ ਲੈ ਕੇ ਤੇ ਸੁਲਤਾਨਪੁਰ ਲੋਧੀ ਜਾ ਕੇ ਰਾਣੇ ਦੇ ਮੁੰਡੇ ਨਾਲ ਲੜਦੇ ਰਹੇ ਆ। ਤੇ ਇੱਥੇ ਜਿਹੜਾ ਜ਼ਿਲ੍ਹਾ ਗੁਰਦਾਸਪੁਰ ਇੱਥੇ ਪਾਣੀ 'ਚ ਡੁੱਬਾ ਰਿਹਾ, ਉਦੋਂ ਬਾਜਵਾ ਸਾਹਿਬ ਇੱਥੇ ਆਏ। ਸੋ ਕਹਿਣ ਦਾ ਭਾਵ ਆ ਕਿ ਆਪਣੀਆਂ ਰਾਜਨੀਤੀ ਰੋਟੀਆਂ ਬਸ ਸੇਕਣਾ ਜਾਣਦੇ ਆ, ਲੋਕਾਂ ਨਾਲ ਜਾਂ ਹਲਕੇ ਨਾਲ ਉਹਨਾਂ ਨੂੰ ਕੋਈ ਗਰਜ।
ਉਸ ਦੇ ਵੀਡੀਓ ਦੇ ਵਿੱਚ ਇੱਕ ਹੋਰ ਸੰਗੀਨ ਆਰੋਪ ਲਾਉਂਦੇ ਹੋ ਕਿ ਆਤੰਕਵਾਦੀਆਂ ਨਾਲ ਸੰਬੰਧ ਆ, ਨਸ਼ੇ ਦੇ ਤਸਕਰੀ ਆ, ਇਸ ਤਰ੍ਹਾਂ ਦੀ ਵੀ ਗੱਲ ਹੁੰਦੀ ਆ, ਕਿਉਂਕਿ ਤੁਸੀਂ ਵੀ ਇੱਕ ਪੇਸ਼ੇ ਤੋਂ ਵਕੀਲ ਜੇ, ਤੱਥਾਂ ਦੇ ਆਧਾਰ ਤੇ ਗੱਲ, ਤੁਸੀਂ ਇੱਕ ਦਿਨ ਕਿਹਾ ਕਿ ਮੈਂ ਤੱਥਾਂ ਦੇ ਆਧਾਰ ਤੇ ਗੱਲ ਕਰ ਰਿਹਾ, ਕੀ ਇਸ ਦੇ ਸਬੂਤ ਵੀ ਤੁਹਾਡੇ ਕੋਲ ਹੈਗੇ ਜਾਂ ਕਦ ਤੱਕ ਜਨਤਕ ਜਿਹੜੇ ਕਰਨ ਜਾ ਰਹੇ?
ਮੇਰੇ ਕੋਲ ਮੈਗਜ਼ੀਨ ਪਿਆ ਵਾ, ਫਰੰਟ ਲਾਈਨ ਮੈਗਜ਼ੀਨ ਆ, ਮੇਰੇ ਕੋਲ ਉਹਦੀ ਓਰੀਜਨਲ ਕਾਪੀ ਪਈ ਆ। ਪਹਿਲੋਂ ਮੇਰੇ ਪਿਤਾ ਜੀ ਕੋਲ ਹੀ, ਉਹ ਮੇਰੇ ਕੋਲ ਆ ਹੁਣ। ਉਹਦੇ 'ਚ ਸਾਰੀ ਉਹਦੀ ਸਟੋਰੀ ਲੱਗੀ ਆ ਕਿ ਕਿੱਦਾਂ ਬਾਜਵਾ ਪਰਿਵਾਰ ਸਮਗਲਿੰਗ ਕਰਦਾ ਰਿਹਾ, ਕਿਸ ਤਰ੍ਹਾਂ ਇਹਨਾਂ ਦੇ ਜਿਹੜੇ ਡਰੱਗ ਡੀਲਰ ਉਹਨਾਂ ਨਾਲ ਸੰਬੰਧ ਰਹੇ, ਕਿਸ ਤਰ੍ਹਾਂ ਅੱਤਵਾਦ ਵਿੱਚ ਅੱਤਵਾਦੀਆਂ ਨਾਲ ਇਹਨਾਂ ਦੇ ਸੰਬੰਧ ਰਹੇ, ਕਿਹੜੇ ਅੱਤਵਾਦੀ ਇਹਨਾਂ ਦੇ ਘਰ ਆ ਕੇ ਰਹਿੰਦੇ ਰਹੇ, ਕਿਹੜੇ ਅੱਤਵਾਦੀਆਂ ਨੇ ਜਦੋਂ ਸੁਮੇਧ ਸਿੰਘ ਸੈਣੀ ਤੇ ਹਮਲਾ ਹੋਇਆ ਤੇ ਕਿਹੜੇ ਅੱਤਵਾਦੀਆਂ ਨੇ ਜਿਹੜਾ ਉਹਦਾ ਪਲਾਟ ਸੀ ਇਹ ਕਿੱਥੇ ਹੋਇਆ। ਫਿਰ ਫਤਿਹ ਜੰਗ ਸਿੰਘ ਬਾਜਵਾ ਦੀ ਕਸਟੋਡੀਅਲ ਜਿਹੜੀ ਇੰਟਰੋਗੇਸ਼ਨ ਹੋਈ ਆ, ਉਹਦੀਆਂ ਫੋਟੋਆਂ ਵੀ ਸਾਡੇ ਕੋਲ ਹੈਗੀਆਂ ਨੇ। ਸੋ ਮੈਂ ਤਾਂ ਜਿਹੜੀ ਗੱਲ ਕਰ ਰਿਹਾ ਵਾਂ ਤੱਥਾਂ ਦੇ ਆਧਾਰ ਤੇ ਕਰ ਰਿਹਾ, ਮੈਂ ਆਪਣੇ ਕੋਲ ਇੱਕ ਵੀ ਗੱਲ ਨਹੀਂ ਕੀਤੀ। ਜੋ ਮੈਗਜ਼ੀਨ ਦੀ ਸਟੋਰੀ ਸੀਗੀ ਮੈਂ ਉਹਦੇ ਆਧਾਰ ਤੇ ਸਾਰੀਆਂ ਗੱਲਾਂ ਜਿਹੜੀਆਂ ਪ੍ਰੈਸ ਨਾਲ ਸਾਂਝੀਆਂ ਕੀਤੀਆਂ ਸੀ।
ਲਾਸਟ ਸਵਾਲ, ਸਾਰਿਆਂ ਦੇ ਵੱਲੋਂ ਤਿਆਰੀਆਂ ਆਰੰਭਣੀਆਂ ਸ਼ੁਰੂ ਕਰਤੀਆਂ ਸਤਾਈ ਦੀਆਂ ਚੋਣਾਂ ਨੂੰ ਲੈ ਕੇ, ਤੁਹਾਡੀਆਂ ਕਿਸ ਤਰ੍ਹਾਂ ਦੀਆਂ ਤਿਆਰੀਆਂ? ਕਈ ਤਰ੍ਹਾਂ ਦੀਆਂ ਮੀਟਿੰਗਾਂ ਕੀਤੀਆਂ ਜਾ ਰਹੀਆਂ, ਤੁਸੀਂ ਦੇਖ ਰਹੇ ਹੋਵੋਗੇ, ਕਿਸ ਤਰ੍ਹਾਂ ਦੀਆਂ ਤਿਆਰੀਆਂ ਤੁਹਾਡੇ ਵੱਲੋਂ?
ਵੇਖੋ, ਜਿਹੜਾ ਬੱਚਾ ਹਰ ਸਾਰਾ ਸਾਲ ਪੜ੍ਹਦਾ ਹੋਵੇ ਨਾ, ਉਹਨੂੰ ਐਂਡ ਵਾਲੇ ਦਿਨ ਪੜ੍ਹਨ ਦੀ ਲੋੜ ਨਹੀਂ ਹੁੰਦੀ। ਸੋ ਅਸੀਂ ਤੇ ਲੋਕਾਂ ਦੇ ਸੇਵਾਦਾਰ ਹਾਂ, ਚੌਵੀ ਘੰਟੇ ਲੋਕਾਂ ਦੀ ਸੇਵਾ 'ਚ ਹਾਜ਼ਰ ਹਾਂ। ਪੰਜ ਸੱਤ ਪਿੰਡ, ਅੱਠਾਂ ਪਿੰਡਾਂ 'ਚ ਮੈਂ ਰੋਜ਼ ਰੋਜ਼ਾਨਾ ਜਾਂਦਾ, ਬਿਨਾਂ ਨਾਗੇ ਬਿਨਾਂ ਨਾਗੇ ਦੋ ਤਿੰਨ ਸੌ ਬੰਦੇ ਨੂੰ ਰੋਜ਼ ਅਟੈਂਡ ਕਰੀਦਾ, ਹਰ ਇੱਕ ਦਾ ਜਿਹੜਾ ਵਾ ਫੋਨ 'ਤੇ ਜਿੱਥੇ ਪੋਸੀਬਲ ਆ ਉੱਥੇ ਕੰਮ ਕਰੀਦੇ ਆ। ਸੋ ਸਾਡੀ ਤੇ ਪੂਰੀ ਤਿਆਰੀ ਆ ਔਰ ਹਮੇਸ਼ਾ ਹੀ ਮੇਰੀ ਕੋਸ਼ਿਸ਼ ਹੁੰਦੀ ਆ ਕਿ ਵੱਧ ਤੋਂ ਵੱਧ ਲੋਕਾਂ ਦੇ ਕੰਮ ਹੋਣ, ਗਰੀਬਾਂ ਦੇ ਕੰਮ ਆਇਆ ਜਾਵੇ ਔਰ ਇਲਾਕੇ ਦਾ ਵਿਕਾਸ ਜਿਹੜਾ ਵੱਧ ਤੋਂ ਵੱਧ ਹੋਵੇ। ਤੁਸੀਂ ਵੇਖੋ ਕਿ ਭਾਵੇਂ ਮੈਂ ਇੱਥੋਂ ਐਮ ਐਲ ਏ ਨਹੀਂ ਬਣਿਆ, ਪਰ ਐਮ ਐਲ ਏ ਨਾਲੋਂ ਵੱਧ ਪੈਸਾ ਮੈਂ ਕਾਦੀਆਂ ਹਲਕੇ 'ਚ ਲਿਆਂਦਾ। ਡੇਢ ਸੌ ਕਰੋੜ ਰੁਪਇਆ ਤੇ ਸੜਕਾਂ ਦਾ ਹੀ ਆ ਚੱਲਿਆ। ਫਿਰ ਹੁਣ ਤੁਸੀਂ ਵੇਖੋ ਮੰਡੀਆਂ 'ਚ ਵੀਹ ਪੱਚੀ ਸਾਲ 'ਚੋਂ ਸ਼ੈੱਡ ਨਹੀਂ ਬਣੇ, ਉਹਨਾਂ ਦਾ ਪੈਸਾ ਲੈਣ ਦਾ, ਨੌ ਮੁਹੱਲਾ ਕਲੀਨਿਕ ਲੈਣ ਦੇ, ਹਾਂਜੀ। ਸ਼ਹਿਰਾਂ ਦੇ ਵਿੱਚ ਸੀਵਰੇਜ ਜਿਹੜਾ ਵਾ ਉਹ ਵੀ ਤਕਰੀਬਨ ਅਗਲੇ ਹਫਤੇ ਟੈਂਡਰ ਲੱਗ ਜਾਣੇ ਆ, ਧਾਰੀਵਾਲ ਤੇ ਕਾਦੀਆਂ ਦਾ ਸੀਵਰੇਜ ਵੀ ਅਸੀਂ ਪਾ ਦੇਣ ਲੱਗੇ ਆ। ਸੋ ਕਹਿਣ ਦਾ ਭਾਵ ਆ ਕਿ ਅਜੇ ਐਮ ਐਲ ਏ ਨਹੀਂ ਬਣਿਆ ਤੇ ਇੰਨੇ ਕੰਮ ਜਿਹੜੇ ਆ ਉਹ ਅਸੀਂ ਕਾਦੀਆਂ ਹਲਕੇ 'ਚ ਜਿਹੜੇ ਆ ਸੀ ਐਮ ਸਾਹਿਬ ਦੇ ਕਰਕੇ ਜਾਂ ਜਿਹੜੇ ਸਾਡੇ ਪਾਰਟੀ ਦੇ ਮਿਨਿਸਟਰ ਸਾਹਿਬਾਨ ਨੇ, ਉਹਨਾਂ ਨੇ ਬਹੁਤ ਸਾਡੀ ਮਾਣ ਇੱਜ਼ਤ ਕੀਤੀ। ਮੈਂ ਜਿਹੜਾ ਕੰਮ ਲੈ ਕੇ ਗਿਆ ਮੈਨੂੰ ਕਿਸੇ ਨੇ ਕਦੀ ਨਾ ਨਹੀਂ ਕੀਤੀ। ਸੋ ਕਹਿਣ ਦਾ ਭਾਵ ਆ ਕਿ ਮੈਨੂੰ ਤਾਂ ਸ਼ੌਂਕ ਆ ਕਿ ਮੈਨੂੰ ਮੈਂ ਮੈਂ ਰਾਜਨੀਤੀ ਅਹੁਦਿਆਂ ਲਈ ਨਹੀਂ ਕਰਦਾ ਕਿ ਮੈਂ ਐਮ ਐਲ ਏ ਬਣ ਜਾਂ, ਮੈਂ ਐਮ ਪੀ ਬਣ ਜਾਂ, ਮੈਂ ਮੁੱਖ ਮੰਤਰੀ ਬਣ ਜਾਂ। ਮੈਂ ਕਦੀ ਅਹੁਦਿਆਂ ਲਈ ਜਾਂ ਫੋਕੀ ਸ਼ੋਹਰਤ ਲਈ ਰਾਜਨੀਤੀ ਨਹੀਂ ਕੀਤੀ। ਮੈਂ ਰਾਜਨੀਤੀ ਹਮੇਸ਼ਾ ਸੇਵਾ ਭਾਵਨਾ ਨਾਲ, ਸਮਰਪਣ ਨਾਲ ਕਰਦਾ ਕਿ ਵੱਧ ਤੋਂ ਵੱਧ ਜੇ ਗੁਰੂ ਮਹਾਰਾਜ ਨੇ ਕੋਈ ਸ਼ਕਤੀ ਦਿੱਤੀ ਆ, ਕੋਈ ਸੇਵਾ ਬਖਸ਼ੀ ਆ, ਤੇ ਮੈਂ ਵੱਧ ਤੋਂ ਵੱਧ ਆਪਣੇ ਲੋਕਾਂ ਦਾ, ਆਪਣੇ ਇਲਾਕੇ ਦਾ ਜਿਹੜਾ ਨਾ ਵਿਕਾਸ ਕਰ ਸਕਾਂ।
ਠੀਕ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ, ਵਿਧਾਨ ਸਭਾ ਹਲਕਾ ਕਾਦੀਆਂ ਤੋਂ ਇੰਚਾਰਜ ਤੇ ਆਮ ਆਦਮੀ ਪਾਰਟੀ ਦੇ ਸੂਬਾ ਜਨਰਲ ਸਕੱਤਰ, ਜਿਨ੍ਹਾਂ ਨੇ ਗੱਲਬਾਤ ਦੌਰਾਨ ਦੱਸਿਆ ਕਿ ਤੇਜ਼ੀ ਦੇ ਨਾਲ ਵਿਕਾਸ ਕਾਰਜਾਂ ਦਾ ਕੰਮ ਚੱਲ ਰਿਹਾ। ਅੱਜ ਤੁਹਾਨੂੰ ਦੱਸ ਦਈਏ ਕਿ ਕਾਹਨੂੰਵਾਨ ਮਾਰਕੀਟ ਕਮੇਟੀ ਦੇ ਵਿੱਚ ਮੰਡੀ ਦੀ ਸ਼ੈੱਡ ਦਾ ਉਦਘਾ ਨੀਂਹ ਪੱਥਰ ਆ ਜਿਹੜਾ ਰੱਖਿਆ ਗਿਆ। ਹੋਰ ਵੀ ਕਈ ਤਰ੍ਹਾਂ ਦੇ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ, leader of opposition Pratap Singh Bajwa, ਉਹਨਾਂ ਦੇ ਉੱਤੇ ਵੀ ਕਈ ਤਰ੍ਹਾਂ ਦੇ ਨਿਸ਼ਾਨੇ ਜਿਹੜੇ ਸਾਧੇ ਗਏ ਆ। ਉਹਨਾਂ ਦੇ ਨਾਲ ਗੱਲਬਾਤ ਜਿਹੜੀ ਹੋਈ ਆ। ਹੁਣ ਤੱਕ ਦੇ ਲਈ ਇੰਨਾ ਹੀ। ਨਵੀਂ ਅਪਡੇਟ ਜਲਦ ਤੁਹਾਡੇ ਨਾਲ ਸਾਂਝੀ ਕਰਾਂਗਾ। ਆਪਣੇ ਸਹਿਯੋਗੀ ਰਾਜਾ ਰੰਧਾਵਾ ਦੇ ਨਾਲ ਮੈਂ ਜਤਿੰਦਰ ਸੋਢੀ, K R T News Network, Kahnuwan, Gurdaspur.